ਭਾਦਰੋਂ ਦੇ ਮਹੀਨੇ ਦੁਆਰਾ ਗੁਰੂ ਸਾਹਿਬ ਜੋ ਉੱਤਰ ਦਿੰਦੇ ਸੂਖਮ ਰੂਪ ਵਿੱਚ ਸੁਣੋ।
ਭਾਦੂਏ ਭਰਮ ਭੁਲਾਣੀਆਂ।
ਸਤਿਗੁਰੂ ਜੀ ਕਹਿੰਦੇ ਨੇ ਭਾਦੋ ਭਰਮ ਭੁਲਾਣੀਆਂ, ਭਾ ਦੂਏ ਪਾਠ ਨਹੀਂ, ਦੱਦੇ ਨੂੰ ਦੁਲੈਂਕੜੇ ਹੋਣ ਤੇ ਦੂਏ ਬਣਦਾ ਔਂਕੜ ਹੈ। ਇੱਕ ਇੱਕ ਸਿਆਰੀ ਬਿਹਾਰੀ ਨਾਲ ਬਹੁਤ ਫਰਕ ਪੈਂਦਾ ਹੈ। ਇਹ ਟਕਸਾਲ ਤਾਂ ਚੱਲੀ ਇੱਥੋਂ ਹੈ ਦਮਦਮੇ ਵਾਲੀ, ਜਿਹਨੂੰ ਹੁਣ bhindranwale ਕਹਿ ਕੇ ਯਾਦ ਕੀਤਾ ਜਾਂਦਾ ਹੈ। ਸਤਿਗੁਰੂ ਜੀ ਬਿਰਾਜੇ ਹੋਏ ਸੀ, ਉਸ ਵੇਲੇ ਸਿੱਖ ਨੇ ਪੰਕਤੀ ਪੜ੍ਹ ਦਿੱਤੀ ਸੀ, ਕਰਤੇ ਕੀ ਮਿੱਤ ਕਰਤਾ ਜਾਣਾ ਕਹਿ ਜਾਣਾ ਗੁਰਸੂਰਾ। ਸੁੱਧ ਪਾਠ ਇਹ ਦੱਖਣੀ ਓੰਕਾਰ ਵਿੱਚ ਆਉਂਦਾ ਹੈ, ਜੋ ਨਰਮਦਾ ਨਦੀ ਦੇ ਕੰਢੇ ਤੇ ਮਾਂਡਲੇ ਦੇ ਸ਼ਹਿਰ ਵਿੱਚ ਸਤਿਗੁਰੂ ਜੀ ਪਹੁੰਚੇ ਹੈ, ਜਿੱਥੋਂ ਦੇ ਭਾਈ ਗੁਰਦਿਆਲ ਸਿੰਘ ਜੀ ਅੱਜ ਆਪਣੇ ਵਿੱਚ ਬਿਰਾਜਮਾਨ ਵੀ ਹਨ, ਸੰਗਤ ਵਿੱਚ ਬੈਠੇ ਹੈ, ਜਿਨ੍ਹਾਂ ਨੇ ਭਾਈ ਸੁੱਚਾ ਸਿੰਘ ਜੀ ਦੁਰਗ ਵਾਲਿਆਂ ਦਾ ਸਾਰਾ ਕੇਸ ਆਪਣੀ ਜ਼ਿੰਮੇਵਾਰੀ ਤੇ ਲੜ ਕੇ ਤੇ ਜਿੱਤ ਪ੍ਰਾਪਤ ਕੀਤੀ ਹੈ। ਇਹ ਗੁਰਮੁਖ ਪਿਆਰੇ ਵੀ ਉਸ ਸ਼ਹਿਰ ਮਾਂਡਲੇ ਵਿੱਚ ਰਹਿ ਰਹੇ ਹੈ। ਦੁਪਹਿਰ ਦੇ ਟਾਈਮ ਵਿੱਚ ਉਹ ਵੀ ਸੰਗਤ ਦੇ ਦਰਸ਼ਨ ਕਰਨਗੇ, ਸੰਗਤ ਉਹਨਾਂ ਦੇ ਕਰੇਗੀ। ਉੱਥੇ ਸਤਿਗੁਰੂ ਜੀ ਪਹੁੰਚੇ ਹੋਏ ਸੀ। ਉੱਥੇ ਸੱਚੇ ਪਾਤਸ਼ਾਹ ਜੀ ਨੇ ਜੋ ਗੁਰੂ ਨਾਨਕ ਦੇਵ ਜੀ ਭੂਆ ਦੇ ਪੁੱਤਰ ਗੁਰਮੁਖ ਪਿਆਰੇ ਸਨ, ਉਹਨਾਂ ਦੇ ਬਾਬਾ ਰਾਮ ਥੰਮਣ ਜੀ, ਉਹ ਉਸ ਇਲਾਕੇ ਵਿੱਚ ਗੁਰੂ ਨਾਨਕ ਦੇਵ ਜੀ ਨੂੰ ਮਿਲੇ ਹੈ ਉੱਥੇ। ਸੋ ਸਤਿਗੁਰੂ ਜੀ ਨੇ ਉਹਨਾਂ ਦੇ ਪਰਥਾਏ ਵਡਹੰਸ ਰਾਗ ਦਾ ਦੂਜਾ ਸ਼ਬਦ ਆ, ਮੋਰੀ ਰੁਣ ਚੁਣ ਲਾਇਆ, ਭੈਣੇ ਸਾਵਣ ਆਇਆ, ਤੇਰੇ ਮੁੰਦ ਕਟਾਰੇ ਜੇਵੜਾ ਤੈਨੂੰ ਲੋਭੀ ਲੋਭ ਲੁਭਾਇਆ। ਉਹਨਾਂ ਦੇ ਪਰਥਾਏ ਇਹ ਸ਼ਬਦ ਗੁਰੂ ਨਾਨਕ ਦੇਵ ਜੀ ਨੇ ਉੱਥੇ ਉਚਾਰਿਆ ਸੀ, ਬਖਸ਼ਿਸ਼ ਕੀਤੀ ਸੀ। ਤੇ ਦੱਖਣੀ ਓੰਕਾਰ ਦੀ ਬਾਣੀ ਦੀ ਉਹਨਾਂ ਦੇ ਮਿਲਾਪ ਵਿੱਚ ਹੋਰ ਵੀ ਪਿਆਰੇ ਮਿਲੇ ਹੈ। ਇਸ ਪਾਸੇ ਨਾ ਪਵਾਂ, ਟਾਈਮ ਹੋ ਗਿਆ, ਥੋੜ੍ਹਾ ਟਾਈਮ ਬਾਕੀ ਰਹਿੰਦਾ ਹੈ, ਸ਼ਬਦ ਦੀ ਕਥਾ ਵੀ ਪੂਰੀ ਕਰਨੀ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਰਪਾਲਤਾ ਕੀਤੀ, ਉਸ ਬਾਣੀ ਦਾ ਜਾਪ ਅਨੰਦਪੁਰ ਦੀ ਥੇੜੀ ਤੇ ਸਿੱਖ ਸਿੰਘ ਪੜ੍ਹ ਰਿਹਾ ਸੀ। ਸੋ ਇਸ ਪੰਕਤੀ ਨੂੰ ਪੜ੍ਹਦਿਆਂ ਪੜ੍ਹਦਿਆਂ ਉਹਨੇ ਇਹ ਉਚਾਰਨ ਵਿੱਚ ਕਹਿ ਦਿੱਤਾ, ਕਰਤੇ ਕੀ ਮਿੱਤ ਕਰਤਾ ਜਾਣਾ ਕੇ ਜਾਣਾ, ਕਹਿ ਦੇ ਥਾਂ ਕੇ ਅੱਖਰ ਵਰਤਿਆ, ਦੁਲਾਵਾਂ ਦੇ ਥਾਂ ਲਾਂ ਲਾ ਦਿੱਤੀ। ਸਤਿਗੁਰੂ ਨੇ ਉਸ ਵੇਲੇ ਆਵਾਜ਼ ਦਿੱਤੀ, ਸਿੰਘ ਮਸਤੀ ਜਾਪ ਕਰ ਰਿਹਾ ਸੀ, ਸੁਣੀ ਨਾ। ਸਤਿਗੁਰੂ ਨੇ ਚਪੇੜਾਂ ਮਰਵਾਈਆਂ। ਸਿੱਖ ਨੇ ਬੇਨਤੀ ਕੀਤੀ ਕਿ ਆਪ ਜੀ ਦਾ ਹੁਕਮ ਹੈ, ਨਾਮ ਸੁਣਿਆ ਜਮ ਦੂਰੋਂ ਭਾਗਾ, ਮੱਤ ਮਾਰੇ ਹਰ ਜੀਉ ਬੇਪਰਵਾਹ ਏ, ਇੱਥੇ ਕੁੱਟ ਪੈਂਦੀ ਹੈ, ਆਪ ਜੀ ਦਾ ਹੁਕਮ ਜਮਦੂਤ ਦੂਰ ਹੋਵੇਗਾ। ਮਹਾਰਾਜ ਨੇ ਅੰਗ ਆਪਣਾ ਕੀਤਾ ਕਿ ਸਿੰਘਾ ਤੈਨੂੰ ਚਪੇੜ ਵੱਜੀ ਦੀ ਪੀੜ ਹੈ, ਕਿ ਸਾਡੇ ਅੰਗ ਕੱਟੇ ਦੀ ਤੈਨੂੰ ਕੋਈ ਪੀੜ ਨਹੀਂ। ਉਸ ਵੇਲੇ ਸਿੱਖ ਚਰਨੀ ਪਿਆ। ਭਾਈ ਦਇਆ ਸਿੰਘ ਜੀ ਕੋਲ ਖੜੇ ਸੀ ਪਹਿਰੇ ਤੇ ਮਹਾਬਲੀ ਸੂਰਮੇ ਸ੍ਰੀ ਸਾਹਿਬ 3.5 ਫੁੱਟੀ ਗਾਤਰੇ ਹੈ। ਹੁਣ ਤਾਂ ਕਹਿੰਦੇ ਕੰਘੇ ਵਾਲੀ ਨਾਲ ਹੀ ਸਾਰ ਲੈਂਦੇ ਹੈ, ਪਰ ਦੇਗ ਦੇ ਵਿੱਚ ਭੇਟਾ ਕਰਨੀ ਹੈ ਪ੍ਰਸ਼ਾਦ ਵਿੱਚ, ਕਿਸੇ ਕੰਘੇ ਵਾਲੇ ਨੂੰ ਕਹਿ ਕੇ ਵੇਖਿਓ, ਰੱਬ ਨਾ ਕਰੇ ਕਿਤੇ ਕੰਘੇ ਵਾਲੀ ਕਿਰਪਾਨ ਹੱਥ 'ਚ ਛੁੱਟ ਜਾਵੇ ਤੇ ਪ੍ਰਸ਼ਾਦ ਹੀ ਘੁਲ ਮਿਲ ਜਾਵੇਗੀ। ਖਾ ਕੇ ਭਾਵੇਂ ਲੱਭੇ, ਛਕ ਕੇ ਉਸ ਤਰ੍ਹਾਂ ਤਾਂ ਲੱਭਣੀ ਨਹੀਂ। ਘੱਟ ਤੋਂ ਘੱਟ 9 ਇੰਚੀ ਪਹਿਨਣੀ ਚਾਹੀਦੀ ਹੈ, ਵੱਡੀ ਭਾਵੇਂ ਜਿੰਨੀ ਮਰਜ਼ੀ ਪਹਿਨੋ। ਸੋ ਭਾਈ ਦਇਆ ਸਿੰਘ ਜੀ ਸ਼ਸਤਰ ਧਾਰੀ ਪਹਿਰੇ ਤੇ ਖੜੇ ਹੈ, ਹੱਥ ਜੋੜ ਕੇ ਬੇਨਤੀ ਕੀਤੀ, ਗੁਰੂ ਜੀ ਅਰਥਾਂ ਤੋਂ ਬਿਨਾਂ ਗੁਰਬਾਣੀ ਸੁੱਧ ਨਹੀਂ ਪੜ੍ਹੀ ਜਾ ਸਕਦੀ, ਕਿਰਪਾ ਕਰਕੇ ਅਰਥ ਪੜ੍ਹਾਵੋ। ਹੱਥ ਜੋੜ ਕੇ ਭਾਈ ਦਇਆ ਸਿੰਘ ਨੇ ਜਿਸ ਵੇਲੇ ਕਿਹਾ, ਕਲਗੀਧਰ ਜੀ ਨੇ ਉੱਤਰ ਦਿੱਤਾ, ਸਿੰਘਾ ਹੁਣ ਜੰਗਾਂ ਯੁੱਧਾਂ ਦਾ ਟਾਈਮ ਹੈ, ਅਸੀਂ ਤੁਹਾਡੇ ਨਾਲ ਬਚਨਬੱਧ ਹਾਂ। ਕਹੇ ਅਸੀਂ ਵੀ ਦਿੰਦੇ ਅੱਜ ਕੱਲ੍ਹ, ਅਸੀਂ ਬਚਨਬੱਧ ਹੈ, ਅਸੀਂ ਫਲਾਨਾ ਕੁਝ ਹਾਂ, ਪਰ ਪਤਾ ਨਹੀਂ ਕਦੋਂ ਜੂਸ ਮੂੰਹ ਵਿੱਚ ਦੀ ਲੰਘ ਜਾਣਾ। ਐਤਕੀ ਦਾ ਸ਼ਾਇਦ ਨਾ ਲੰਘੇ, ਕੰਮ ਕਰੜਾ ਜਿਹਾ, ਪਿੱਛੇ ਤਾਂ ਲੰਘਦਾ ਰਿਹਾ ਪਰਨ ਕਰਕੇ ਫੇਰ ਵੀ ਵਿਗਾੜ ਪੈਂਦਾ ਰਿਹਾ। ਉਸ ਵੇਲੇ ਗੁਰੂ ਸਾਹਿਬ ਨੇ ਕਿਹਾ, ਭਾਈ ਦਇਆ ਸਿੰਘ ਅਸੀਂ ਤੁਹਾਡੇ ਨਾਲ ਬਚਨਬੱਧ ਹਾਂ, ਸਮਾਂ ਆਵੇਗਾ ਜੰਗ ਤੋਂ ਵਿਹਲੇ ਹੋ ਕੇ ਤੁਹਾਨੂੰ ਗੁਰੂ ਕੀ ਬਾਣੀ ਦੇ ਅਰਥ ਸਿਖਾਵਾਂਗੇ। ਸੋ ਸਤਿਗੁਰੂ ਜੀ ਨੇ ਦਮਦਮਾ ਸਾਹਿਬ ਪਹੁੰਚ ਕੇ ਧੀਰ ਮੱਲ ਦੀ ਕੁਟਲ ਨੀਤੀ ਨੂੰ ਪ੍ਰਗਟ ਕਰਨ ਵਾਸਤੇ ਜਦੋਂ ਸਰੂਪ ਨਹੀਂ ਸੀ ਦਿੱਤਾ, 25 ਸਿੰਘ ਕਰਤਾਰਪੁਰ ਤੋਂ ਲੈਣ ਆਏ ਸੀ ਦਇਆ ਸਿੰਘ ਦੇ ਸਮੇਤ, ਵਾਪਸ ਮੋੜ ਦਿੱਤੇ, ਤਾਨਾ ਮਾਰਿਆ ਸੀ, ਜੇ ਗੁਰੂ ਨਾਨਕ ਦੇਵ ਜੀ ਦਾ ਰੂਪ ਆ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਕੰਠੋਂ ਕਿਉਂ ਨਹੀਂ ਉਚਾਰਨ ਕਰ ਲੈਂਦੇ? ਧੰਨ ਮੇਰੇ ਚੋਜੀ ਪ੍ਰੀਤਮ ਸੱਚੇ ਪਾਤਸ਼ਾਹ ਜੀ ਨੇ ਜੋ ਤੋਹਾ ਜੁਗਤ ਸਾਇ ਸਹਿ ਕਾਇਆ ਫੇਰ ਪਲਟ ਗਏ ਨੂੰ ਦੁਨੀਆ ਦੇ ਵਿੱਚ ਹੋਰ ਪ੍ਰਭਾਵ ਪੂਰਵਕ ਕਰਨ ਵਾਸਤੇ ਸੱਚੇ ਪਾਤਸ਼ਾਹ ਨੇ ਵੀਰ ਆਸਣ ਲਾਇਆ। ਭਾਈ ਮਨੀ ਸਿੰਘ ਬੰਦ ਬੰਦ ਕਟਵਾਉਣ ਵਾਲੇ ਮਹਾਬਲੀ ਯੋਧੇ ਟਕਸਾਲ ਦੇ ਮੁਖੀ ਨੂੰ ਸੇਵਾ ਸੌਂਪੀ। ਭਾਵੇਂ ਸੇਵਾ ਦੇ ਟਾਈਮ ਤੇ ਬੇਨਤੀ ਕੀਤੀ ਗਈ, ਪਿਤਾ ਜੀ ਇੰਨੀ ਛੇਤੀ ਕਲਮ ਮੈਂ ਕਿਵੇਂ ਚਲਾਵਾਂਗਾ? ਉਸ ਵੇਲੇ ਹੁਕਮ ਹੋਇਆ ਹੈ ਕਿ ਤੁਹਾਨੂੰ ਤੇ ਮਾਣ ਮਿਲਣਾ, ਕਲਮ ਆਪਣੇ ਆਪ ਅਕਾਲ ਪੁਰਖ ਦੀ ਕਿਰਪਾ ਨਾਲ ਚੱਲੇਗੀ। ਉਸ ਵੇਲੇ ਭਾਈ ਮਨੀ ਸਿੰਘ ਜੀ ਇਕਾਗਰ ਮਨ ਹੋ ਕੇ ਬੈਠ ਗਏ। ਗੁਰੂ ਸਾਹਿਬ ਵੀਰ ਆਸਣ ਹੋ ਕੇ ਚੌਂਕੜਾ ਮਾਰ ਕੇ ਨਹੀਂ, ਚੋਜੀ ਪ੍ਰੀਤ ਨੇ ਵੀਰ ਆਸਣ ਹੋ ਕੇ ਬਾਣੀ ਉਚਾਰੀ ਹੈ, ਵੀਰ ਆਸਣ ਹੋ ਕੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ ਹੈ। ਵੀਰ ਆਸਣ ਹੋ ਕੇ ਬਾਣੀ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਇੱਕ ਇੱਕ ਅੱਖਰ ਸਿਹਾਰੀ ਬਿਹਾਰੀ ਔਂਕੜ ਦੁਲੈਂਕੜੇ ਬਿੰਦੀ ਆਰਕ ਉਚਾਰਨ ਕੀਤਾ ਹੈ। ਇੱਕ ਵੀ ਲਗ ਮਾਤਰ ਦਾ ਫਰਕ ਨਹੀਂ ਪੈਣ ਦਿੱਤਾ। 9 ਮਹੀਨੇ 9 ਦਿਨ 9 ਘੜੀਆਂ ਤੇ 9 ਪਲਾਂ ਵਿੱਚ ਸੱਚੇ ਪਾਤਸ਼ਾਹ ਨੇ ਅੰਮ੍ਰਿਤ ਵੇਲੇ ਤੋਂ ਲੈ ਕੇ 12 ਵਜੇ ਤੱਕ ਬਾਣੀ ਉਚਾਰਨ ਕੀਤੀ ਤੇ 12 ਵਜੇ ਤੋਂ ਲੈ ਕੇ ਸ਼ਾਮ ਦੇ ਟਾਈਮ ਤੱਕ ਰਹਿਰਾਸ ਤੋਂ ਪਹਿਲਾਂ ਦੇ ਸਮੇਂ ਤੱਕ ਆਪ ਸਤਿਗੁਰੂ ਅਰਥ ਕਰਿਆ ਕਰਦੇ, ਭਾਈ ਮਨੀ ਸਿੰਘ ਜੀ ਪਾਠ ਕਰਿਆ ਕਰਦੇ ਤੇ ਬਾਕੀ ਦੇ ਸਿੰਘ ਬੈਠ ਕੇ ਬਾਣੀ ਸੁਣਿਆ ਕਰਦੇ। ਉਹ ਤਾਂ ਹੁਣ ਗੁਰੂ ਜਾਣਦਾ ਹੈ ਤੇ ਜਾਂ ਸਿੰਘ ਜਾਣਦੇ ਹੈ।
ਜਦੋਂ ਸਤਿਗੁਰੂ ਜੀ ਆਪ ਅਰਥ ਕਰਦੇ ਹੋਣਗੇ ਤੇ ਬ੍ਰਹਮ ਗਿਆਨੀ ਪਾਠ ਕਰਦਾ ਹੋਵੇਗਾ, ਤੇ ਬ੍ਰਹਮ ਗਿਆਨੀ ਬਾਬਾ ਦੀਪ ਸਿੰਘ ਜੀ ਵਰਗੇ ਜੋ ਉਹਦੇ ਸੁਣਦੇ ਹੋਣਗੇ, ਉਹਦੇ ਬਾਰੇ ਤਾਂ ਇੰਨਾ ਹੀ ਕਹਿਣਾ ਬਣਦਾ, ਕਹਤੇ ਕੋ ਸੋਭਾ ਨਹੀਂ, ਦੇਖਾ ਹੀ ਪ੍ਰਵਾਨ ਢੁਕਦਾ ਹੋਵੇਗਾ। ਬਾਕੀ ਕੀ ਕਹਿ ਕੇ ਦੱਸੇਗਾ? ਕਹੋ ਕਬੀਰ ਗੂੰਗਾ ਗੁੜ ਖਾਇਆ, ਪੁੱਛੇ ਤੇ ਕਿਆ ਕਹੀਐ। ਕੱਛਾ ਮਾਰ ਕੇ ਖੁਸ਼ੀ ਦਾ ਪ੍ਰਗਟਾਵਾ ਕਰਨ ਤੋਂ ਅਨਭਾਵੀ ਹੋ ਸਕਦਾ ਕਿ ਇਹਨੂੰ ਕੁਝ ਆਨੰਦ ਆਇਆ, ਦੱਸਿਆ ਨਹੀਂ ਜਾ ਸਕਦਾ। ਗੁਰਬਾਣੀ ਦਾ ਆਨੰਦ ਐਸਾ ਹੈ। ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ, ਰੱਬ ਨਾ ਪੁੱਜਣ ਤੁਧ। ਐਸਾ ਰਸ ਹੈ ਗੁਰਬਾਣੀ ਦਾ ਖਾਲਸਾ ਜੀ। ਸੋ ਸਤਿਗੁਰੂ ਜੀ ਨੇ ਸਾਰੀ ਬਾਣੀ ਉਚਾਰਨ ਕੀਤੀ, 48 ਸਿੰਘਾਂ ਨੇ ਅਰਥ ਪੜ੍ਹੇ, 46 ਵਿਦੇਹ ਮੁਕਤ ਹੋਏ। ਬਾਬਾ ਮਨੀ ਸਿੰਘ ਤੇ ਬਾਬਾ ਦੀਪ ਸਿੰਘ ਸਾਹਿਬ ਤੋਂ ਅੱਗੇ ਸੇਵਾ ਲਈ ਕਈਆਂ ਕਵੀਆਂ ਦਾ, ਕਈਆਂ ਗ੍ਰੰਥਾਂ ਦਾ ਇੱਥੇ ਖਿਆਲ ਆ, ਪਰ ਟਕਸਾਲ ਦਾ ਖਿਆਲ ਨਹੀਂ। ਕਈਆਂ ਦਾ ਖਿਆਲ ਹੈ ਕਿ ਬਾਬਾ ਮਨੀ ਸਿੰਘ ਨੇ ਗੁਟਕੇ ਤੇ ਪੋਥੀਆਂ ਬਣਾ ਦਿੱਤੀਆਂ, ਗੁਰੂ ਸਾਹਿਬ ਨੇ ਸਰਾਪ ਦੇ ਦਿੱਤਾ ਕਿ ਤੁਹਾਡਾ ਬੰਦ ਬੰਦ ਕੱਟਿਆ ਜਾਏਗਾ। ਬਾਬਾ ਦੀਪ ਸਿੰਘ ਜੀ ਨੇ ਵੱਖਰੀ ਲਿਖਤ ਲਿਖ ਦਿੱਤੀ, ਉਹਨਾਂ ਨੂੰ ਸਰਾਪ ਹੋਇਆ ਤੁਹਾਡਾ ਸਿਰ ਕੱਟਿਆ ਜਾਏਗਾ। ਇਹ ਸਰਾਸਰ ਗਲਤ ਹੈ, ਗੁਰਮਤਿ ਮੁਤਾਬਕ ਨਹੀਂ। ਖਾਲਸਾ ਜੀ, ਇਹਨੂੰ ਸਰਾਪ ਕਹੋਗੇ ਕਿ ਵਰ ਕਹੋਗੇ? ਗੁਰੂ ਸਾਹਿਬ ਨੇ ਵਰ ਦਿੱਤਾ ਕਿ ਮਨੀ ਸਿੰਘ ਜੀ, ਤੁਹਾਡਾ ਭਾਵੇਂ ਬੰਦ ਬੰਦ ਕੱਟਿਆ ਜਾਏ, ਤੁਹਾਡੇ ਆਨੰਦ ਵਿੱਚ ਫਰਕ ਨਹੀਂ ਪਵੇਗਾ। ਇਹ ਫਰਕ ਨਹੀਂ ਪਵੇਗਾ, ਸਰਾਪ ਹੈ ਕਿ ਵਰ ਹੈ। ਬਾਬਾ ਦੀਪ ਸਿੰਘ ਜੀ ਨੂੰ ਵਰ ਦਿੱਤਾ, ਸੇਵਾ ਕਰੋ, ਟਕਸਾਲ ਦੇ ਅਰਥ ਪੜ੍ਹਾਓ, ਸਮਾਂ ਆਵੇਗਾ ਧਰਮ ਦੀ ਰਾਖੀ ਵਾਸਤੇ ਜੂਝੋਗੇ, ਤੁਹਾਡਾ ਭਾਵੇਂ ਸੀਸ ਧੜ ਤੋਂ ਜੁਦਾ ਹੋ ਜਾਵੇ, ਵੱਖਰਾ ਹੋ ਜਾਵੇ, ਤੁਹਾਡੇ ਇਸ ਬ੍ਰਹਮ ਗਿਆਨ ਦੇ ਆਨੰਦ ਵਿੱਚ ਫਰਕ ਅੰਤਰ ਨਹੀਂ ਪਵੇਗਾ ਕਿ ਇਹ ਵਰ ਹੈ ਕਿ ਸਰਾਪ ਹੈ। ਵਰ ਦਿੱਤਾ ਗੁਰੂ ਜੀ ਨੇ। ਸੋ ਖਾਲਸਾ ਜੀ, ਉੱਥੇ ਕਿਰਪਾਲਤਾ ਕੀਤੀ। ਇਹ ਟਕਸਾਲ ਕਿਉਂ ਚਲਾਉਣੀ ਪਈ? ਕਿ ਕੇ ਦੇ ਕਾਇ ਦੇ ਥਾਂ ਕੇ ਪੜ੍ਹਿਆ। ਕਾਇ ਦਾ ਅਰਥ ਹੈ ਕਰਤੇ ਕੀ ਮਿੱਤ, ਕਰਤੇ ਪਰਮੇਸ਼ਰ ਕੀ ਦੀ ਮਿੱਤ ਮਰਜ਼ਾਦਾ ਨੂੰ ਕਰਤਾ ਅਕਾਲ ਪੁਰਖ ਜਾਣਦਾ, ਤੇ ਕੈ ਜਾਂ ਅਥਵਾ ਗੁਰੂ ਸੂਰਮਾ ਜਾਣਦਾ। ਤੇ ਜੇ ਲਾ ਦਿਆਂਗੇ ਕੇ, ਉਹਦਾ ਅਰਥ ਬਣੇਗਾ ਕਰਤੇ ਪਰਮੇਸ਼ਰ ਦੀ ਮਿੱਤ ਮਰਜ਼ਾਦਾ ਨੂੰ ਕਰਤਾ ਤਾਂ ਜਾਣਦਾ, ਪਰ ਕੇ ਕੀ ਜਾਣਦਾ ਗੁਰੂ ਸੂਰਮਾ, ਭਾਵ ਕੁਝ ਵੀ ਨਹੀਂ ਜਾਣਦਾ। ਤੇ ਜੇ ਗੁਰੂ ਨਹੀਂ ਜਾਣਦਾ ਤੇ ਫਿਰ ਮਨੁੱਖ ਕਿੱਥੋਂ ਜਾਣੇਗਾ? ਇਸ ਵਾਸਤੇ ਖਾਲਸਾ ਜੀ, ਬਾਣੀ ਜਿਤਨੀ ਸੁੱਧ ਪੜ੍ਹਾਂਗੇ ਓਨਾ ਆਨੰਦ ਆਵੇਗਾ। ਭਾਦੋ ਇਹ ਭਰਮ ਭੁਲਾਣੀਆਂ, ਤੇ ਜੇ ਭਾ ਦੂਏ ਪੜ੍ਹਾਂਗੇ ਤੇ ਦਲੈਂਕੜੇ ਲਾਹੁਣੇ ਪੈਣਗੇ। ਇਸ ਵਾਸਤੇ ਕੋਲੋਂ ਕੋਈ ਲੰਗ ਮਾਤਰ ਨਹੀਂ ਲਾਉਣੀ। ਸੋ ਪੜ੍ਹੋ ਪਾਠ ਹੁਣ।